ਦਸ ਮਈ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇਹ ਸਮਾਂ ਦੇ ਰਹੇ ਹਾਂ ਕਿ ਦੁਬਾਰਾ ਤਿੰਨੇ ਸਿੰਘ ਸਾਹਿਬਾਨਾਂ ਦੀਆਂ ਜੋ ਨਿਯੁਕਤੀਆਂ ਰੱਦ ਕੀਤੀਆਂ ਗਈਆਂ, ਉਹਨਾਂ ਨੂੰ ਬਹਾਲ ਕੀਤਾ ਜਾਏ। ਅਗਰ ਇਹ ਫੇਰ ਵੀ ਦਸ ਮਈ ਤੱਕ ਨਹੀਂ ਬਹਾਲ ਕਰਦੇ, ਨਹੀਂ ਸਾਡੀ ਅਪੀਲ ਦੇ ਉੱਤੇ ਕੋਈ ਗੌਰ ਕਰਦੇ, ਅਸੀਂ ਬੜੀ ਨਿਮਰਤਾ ਨਾਲ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਸੰਗਤਾਂ ਦੀ ਨੁਮਾਇੰਦਗੀ ਕਰਦੇ ਹਾਂ, ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਹਾਂ, ਅਸੀਂ ਅਪੀਲ ਕਰਦੇ ਹਾਂ ਕਿ ਭਰਾਵੋ, ਭਰਾ ਮਾਰੂ ਜੰਗ ਵੱਲ ਆਪਣੀ ਕੌਮ ਨੂੰ ਨਾ ਤੋਰੋ। ਦਸ ਮਈ ਤੱਕ ਜੇ ਫੈਸਲਾ ਨਹੀਂ ਕੀਤਾ ਜਾਂਦਾ ਤਾਂ ਅਸੀਂ ਇਸ ਤੋਂ ਅਗਲਾ ਜੋ ਪ੍ਰੋਗਰਾਮ ਉਲੀਕਿਆ ਉਹ ਗਿਆਰਾਂ ਜੂਨ ਤੋਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਜੁੜੀ ਹੋਈ ਹੈ। ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਆਪਸੀ ਵੱਡੀ ਸਾਂਝ ਹੈ। ਇਸ ਕਰਕੇ ਅਕਾਲੀ ਦਲ ਦੇ ਬਤੌਰ ਪ੍ਰਧਾਨ ਹੋਣ ਦੇ ਨਾਤੇ ਅਸੀਂ ਬਾਦਲ ਪਿੰਡ ਉਹਨਾਂ ਦੀ ਰਿਹਾਇਸ਼ ਤੇ ਸੰਤ ਸਮਾਜ ਪੰਜ ਪੰਜ ਸੌ ਸੰਗਤ ਦੇ ਜਥੇ ਲੈ ਕੇ ਅਸੀਂ ਦਸ ਜੂਨ ਨੂੰ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ। ਔਰ ਸਾਡਾ ਰੋਸ ਪ੍ਰਦਰਸ਼ਨ ਪੋਲੀਟੀਕਲ ਲੋਕਾਂ ਵਰਗਾ ਨਹੀਂ ਹੈ, ਸਿਆਸੀ ਧਿਰਾਂ ਵਰਗਾ ਨਹੀਂ ਹੈ। ਅਸੀਂ ਬੈਠ ਕੇ ਉੱਥੇ ਗੁਰਬਾਣੀ ਦਾ ਜਾਪ ਕਰਾਂਗੇ, ਕੀਰਤਨ ਕਰਾ ਕਰਾਂਗੇ ਔਰ ਇਸ ਦੇ ਨਾਲ ਹੀ ਅਪੀਲ ਕਰਦੇ ਹਾਂ, ਨਾਮ ਜਪਾਂਗੇ ਔਰ ਕੇਸਰੀ ਝੰਡੀਆਂ, ਕੇਸਰੀ ਨਿਸ਼ਾਨਾਂ ਦੀ ਛਤਰ ਛਾਂ ਹੈ। ਇਹ ਸਾਰਾ ਸਾਡਾ ਰੋਸ ਪ੍ਰਦਰਸ਼ਨ ਹੋਏਗਾ। ਪਹਿਲਾ ਸਾਡਾ ਪ੍ਰਦਰਸ਼ਨ ਗਿਆਰਾਂ ਜੂਨ ਨੂੰ ਬਾਦਲ ਪਿੰਡ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਘਰ ਅੱਗੇ ਹੋਏਗਾ ਔਰ ਇਹ ਪ੍ਰੋਗਰਾਮ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੋਏਗਾ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਤਿੰਨ ਤਖਤ ਸਾਹਿਬਾਨਾਂ ਦੇ ਹਟਾਏ ਗਏ ਜਥੇਦਾਰਾਂ ਦੀ ਬਹਾਲੀ ਲਈ ਸ਼੍ਰੋਮਣੀ ਕਮੇਟੀ ਨੂੰ ਦਸ ਮਈ ਤੱਕ ਦਾ ਅਲਟੀਮੇਟਮ ਦਿੰਦਿਆਂ ਅਜਿਹਾ ਨਾ ਹੋਣ ਦੀ ਸੂਰਤ ਵਿੱਚ ਗਿਆਰਾਂ ਜੂਨ ਤੋਂ ਸ਼ੁਰੂ ਹੋ ਕੇ ਹਰ ਮਹੀਨੇ ਦੇ ਪਹਿਲੇ ਐਤਵਾਰ ਨੂੰ ਪੰਜ ਸੌ ਗੁਰਸਿੱਖਾਂ ਦਾ ਜੱਥਾ ਪਿੰਡ ਬਾਦਲ ਪਹੁੰਚ ਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਰਿਹਾਇਸ਼ ਤੇ ਗੁਰਬਾਣੀ ਦਾ ਜਾਪ ਕਰੇਗਾ ਤੇ ਰੋਸ ਪ੍ਰਗਟਾਵਾ ਕਰੇਗਾ। ਇਹ ਫੈਸਲਾ ਸੰਤ ਸਮਾਜ ਦੇ ਪ੍ਰਧਾਨ ਅਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਦੀ ਅਗਵਾਈ ਵਿੱਚ ਹੋਈ ਮੀਟਿੰਗ 'ਚ ਲਿਆ ਗਿਆ ਹੈ। ਇਸ ਮੌਕੇ ਹਾਜ਼ਰ ਸਮੂਹ ਸੰਤ ਮਹਾਂਪੁਰਖਾਂ, ਸਿੱਖ ਸੰਗਤਾਂ ਤੇ ਜਥੇਬੰਦੀਆਂ ਨੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਪੰਦਰਾਂ ਅਪ੍ਰੈਲ ਤੱਕ ਬਹਾਲ ਕਰਨ ਪ੍ਰਤੀ ਸ਼੍ਰੋਮਣੀ ਕਮੇਟੀ ਵੱਲੋਂ ਸੰਤ ਸਮਾਜ ਨੂੰ ਦਿੱਤੇ ਗਏ ਭਰੋਸੇ ਨੂੰ ਪੂਰਾ ਨਾ ਕਰਨ ਲਈ ਸਖਤ ਆਲੋਚਨਾ ਕੀਤੀ ਹੈ ਤੇ ਭਾਰੀ ਰੋਸ ਪ੍ਰਗਟਾਇਆ ਹੈ। ਇਹ ਭਰੋਸਾ ਸ਼੍ਰੋਮਣੀ ਕਮੇਟੀ ਨੇ ਸੰਤ ਸਮਾਜ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅਠਾਈ ਮਾਰਚ ਨੂੰ ਦਿੱਤੇ ਗਏ ਰੋਸ ਧਰਨੇ ਮੌਕੇ ਦਿੱਤਾ ਸੀ, ਜਦੋਂ ਕਿ ਤਖਤ ਸਾਹਿਬਾਨਾਂ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਅਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਹਨਾਂ ਦੇ ਅਹੁਦਿਆਂ ਉੱਪਰ ਬਹਾਲ ਕੀਤੇ ਜਾਣ ਦੀ ਸੰਗਤ ਨੇ ਮੰਗ ਕੀਤੀ ਸੀ। ਇਸ ਸੰਬੰਧੀ ਉਹਨਾਂ ਵੱਲੋਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੂੰ ਪੰਦਰਾਂ ਅਪ੍ਰੈਲ ਤੱਕ ਦਾ ਸਮਾਂ ਦਿੱਤਾ ਗਿਆ ਸੀ। ਇਸ ਮੌਕੇ ਸੰਤ ਸਮਾਜ ਦੇ ਪ੍ਰਧਾਨ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਬਾਦਲ ਪਿੰਡ ਦੇ ਰੋਸ ਸਮਾਗਮ ਵਿੱਚ ਸ਼ਾਮਿਲ ਹੋਣ ਵਾਲੇ ਜੱਥਿਆਂ ਲਈ ਜਲ ਪਾਣੀ, ਪ੍ਰਸ਼ਾਦਾ ਅਤੇ ਬੈਠਣ ਦਾ ਪ੍ਰਬੰਧ ਸੰਗਤ ਵੱਲੋਂ ਕੀਤਾ ਜਾਵੇਗਾ। ਜੂਨ ਮਹੀਨੇ ਘੱਲੂਘਾਰਾ ਸਮਾਗਮਾਂ ਦੇ ਕਾਰਨ ਪਹਿਲਾ ਜੱਥਾ ਗਿਆਰਾਂ ਜੂਨ ਨੂੰ ਪਿੰਡ ਬਾਦਲ ਜਾਵੇਗਾ, ਜਦੋਂ ਕਿ ਜੁਲਾਈ ਮਹੀਨੇ ਤੋਂ ਹਰ ਮਹੀਨੇ ਪਹਿਲੇ ਐਤਵਾਰ ਜੱਥਾ ਜਾਇਆ ਕਰੇਗਾ। ਇਸ ਮੌਕੇ ਸਮੂਹ ਸੰਗਤਾਂ ਨੂੰ ਵਿਧੀ ਵਿਧਾਨ, ਪੰਥਕ ਰਵਾਇਤਾਂ ਅਤੇ ਪੰਥ ਦੀ ਅਸਹਿਮਤੀ ਨਾਲ ਜਥੇਦਾਰ ਥਾਪੇ ਗਏ ਭਾਈ ਕੁਲਦੀਪ ਸਿੰਘ ਗੜਗੱਜ ਅਤੇ ਬਾਬਾ ਟੇਕ ਸਿੰਘ ਧਨੌਲਾ ਦਾ ਪੂਰਨ ਬਾਈਕਾਟ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਵਿਅਕਤੀ ਵਿਸ਼ੇਸ਼ ਵੱਲੋਂ ਹੰਕਾਰ ਅਤੇ ਜਿੱਦ ਪੁਗਾਉਣ ਲਈ ਸਿੱਖੀ ਸਿਧਾਂਤਾਂ ਨੂੰ ਢਾਹ ਲਾਉਣ ਲਈ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਏ ਪੰਥਕ ਇਕੱਠ ਇਹਨਾਂ ਨਿਯੁਕਤੀਆਂ ਨੂੰ ਪਹਿਲਾਂ ਹੀ ਰੱਦ ਕਰ ਚੁੱਕੇ ਹਨ। ਇਸ ਦੇ ਨਾਲ ਹੀ ਜੋ ਵੀ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਅਹੁਦੇਦਾਰ ਇਹਨਾਂ ਜਥੇਦਾਰਾਂ ਨੂੰ ਸੰਗਤਾਂ ਵਿੱਚ ਜਾਂ ਸਮਾਗਮਾਂ ਵਿੱਚ ਲੈ ਕੇ ਆਉਂਦੇ ਹਨ, ਉਹਨਾਂ ਦਾ ਵੀ ਪੂਰਨ ਬਾਈਕਾਟ ਕੀਤਾ ਜਾਵੇ। ਸੋ ਇਸ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।
ਅਠਾਈ ਮਾਰਚ ਨੂੰ ਇੱਕ ਵਿਸ਼ਾਲ ਵੱਡਾ ਰੋਸ ਧਰਨਾ, ਰੋਸ ਮਾਰਚ ਲੈ ਕੇ ਸੰਗਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਗਈਆਂ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਸਾਡਾ ਮੈਮੋਰੰਡਮ ਲੈਣ ਵੇਲੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਪੰਦਰਾਂ ਅਪ੍ਰੈਲ ਤੱਕ ਇਹ ਸਾਰਾ ਮਸਲਾ ਹੱਲ ਕਰ ਦਿਆਂਗੇ। ਪਰ ਅਸੀਂ ਦੇਖ ਰਹੇ ਹਾਂ ਕਿ ਪੰਦਰਾਂ ਅਪ੍ਰੈਲ ਤੱਕ ਹੀ ਅੱਜ ਸਤਾਈ ਅਪ੍ਰੈਲ ਹੋ ਗਿਆ, ਕੋਈ ਮਸਲਾ ਹੱਲ ਹੋਣ ਦੀ ਬਜਾਏ ਕੋਈ ਗੱਲ ਇਹੋ ਜਿਹੀ ਨਜ਼ਰ ਨਹੀਂ ਆਈ ਕਿ ਇਹ ਲੋਕ ਕਿਸੇ ਵੀ ਗੱਲ ਤੋਂ ਟਸ ਤੋਂ ਮਸ ਹੋਏ ਹੋਣ। ਸੰਗਤਾਂ ਵਿੱਚ ਵੱਡਾ ਰੋਸ ਹੈ, ਪੰਥ ਵਿੱਚ ਰੋਸ ਹੈ, ਦੁਨੀਆ ਭਰ ਵਿੱਚ ਹਰ ਸਿੱਖ ਦੇ ਮਨ ਵਿੱਚ ਰੋਸ ਹੈ। ਤੁਸੀਂ ਦੇਖ ਰਹੇ ਹੋ ਸੰਤ ਸਮਾਜ ਦੀਆਂ ਪ੍ਰਮੁੱਖ ਧਿਰਾਂ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਿੰਘ ਮੁਖੀ ਜਥੇਦਾਰ ਸਾਹਿਬਾਨ ਇੱਥੇ ਬੈਠੇ ਹੈ, ਸੰਗਤਾਂ ਦੇ ਨੁਮਾਇੰਦੇ ਬੈਠੇ ਹੈ। ਅਸੀਂ ਫੇਰ ਦੁਬਾਰਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਭਰਾ ਮਾਰੂ ਜੰਗ ਜਿਹੜਾ ਸਾਡੇ ਵਿੱਚ ਪੈਦਾ ਹੋਏ, ਭਰਾ ਮਾਰੂ ਜੰਗ ਵਾਲੇ ਹਾਲਾਤ ਬਣਨ, ਅਸੀਂ ਹਰ ਕਦਮ ਬੜਾ ਸੋਚ ਸੋਚ ਕੇ ਚੁੱਕ ਰਹੇ ਹਾਂ ਕਿ ਸਾਡੀ ਆਪਸੀ ਜਿਹੜੀ ਦੂਰੀਆਂ ਇੱਥੋਂ ਤੱਕ ਨਾ ਵੱਧ ਜਾਣ ਕਿ ਅਸੀਂ ਇੱਕ ਦੂਜੇ ਲਈ ਨਫ਼ਰਤ ਦੇ ਪਾਤਰ ਨਾ ਬਣ ਜਾਈਏ। ਸੰਗਤਾਂ ਦੇ ਵਿੱਚ ਦੁਨੀਆ ਭਰ ਵਿੱਚ ਕੋਈ ਐਸਾ ਮਾਹੌਲ ਨਾ ਬਣੇ ਕਿ ਸਿੱਖਾਂ ਦੇ ਵਿੱਚ ਆਪਸੀ ਟਕਰਾਅ ਬਣ ਗਿਆ ਜਾਂ ਟਕਰਾਅ ਹੋਇਆ।
ਬਾਹਰ ਯਾਰ ਕੀ ਕਰਨਾ। ਸੋ ਆਪਸੀ ਭਰਾ ਮਾਰੂ ਜੰਗ ਤੋਂ ਸੰਕੇ ਸੰਕੋਚ ਰੱਖਦੇ ਹੋਏ ਦਿਨ ਬ ਦਿਨ ਅਸੀਂ ਬਹੁਤ ਟਾਈਮ ਦੇ ਰਹੇ ਹਾਂ ਕਿ ਅਜੇ ਵੀ ਮੌਕਾ ਸ਼੍ਰੋਮਣੀ ਕਮੇਟੀ ਨੂੰ ਵੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਕਿ ਇਹ ਮਸਲਾ ਹੱਲ ਕਰ ਦਿਓ। ਅੱਜ ਦੀ ਇਕੱਤਰਤਾ ਹੋਈ ਸਾਰੇ ਮਹਾਂਪੁਰਖਾਂ ਨਾਲ, ਸਾਰੀਆਂ ਜਥੇਬੰਦੀਆਂ ਦੇ ਮੁਖੀ ਸਾਹਿਬਾਨਾਂ ਨਾਲ ਜੋ ਪਹੁੰਚੇ ਆ, ਅਸੀਂ ਬੈਠ ਕੇ ਲੰਮੀ ਵਿਚਾਰ ਕੀਤੀ ਹੈ ਕਿ ਅਸੀਂ ਫੇਰ ਵੀ ਦਸ ਮਈ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਇਹ ਸਮਾਂ ਦੇ ਰਹੇ ਹਾਂ ਕਿ ਦੁਬਾਰਾ ਤਿੰਨੇ ਸਿੰਘ ਸਾਹਿਬਾਨਾਂ ਦੀਆਂ ਜੋ ਨਿਯੁਕਤੀਆਂ ਰੱਦ ਕੀਤੀਆਂ ਗਈਆਂ, ਉਹਨਾਂ ਨੂੰ ਬਹਾਲ ਕੀਤਾ ਜਾਏ। ਅਗਰ ਇਹ ਫੇਰ ਵੀ ਦਸ ਮਈ ਤੱਕ ਨਹੀਂ ਬਹਾਲ ਕਰਦੇ, ਨਹੀਂ ਸਾਡੀ ਅਪੀਲ ਦੇ ਉੱਤੇ ਕੋਈ ਗੌਰ ਕਰਦੇ, ਅਸੀਂ ਬੜੀ ਨਿਮਰਤਾ ਨਾਲ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਸੰਗਤਾਂ ਦੀ ਨੁਮਾਇੰਦਗੀ ਕਰਦੇ ਹਾਂ, ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਹਾਂ, ਅਸੀਂ ਅਪੀਲ ਕਰਦੇ ਹਾਂ ਕਿ ਭਰਾਵੋ, ਭਰਾ ਮਾਰੂ ਜੰਗ ਵੱਲ ਆਪਣੀ ਕੌਮ ਨੂੰ ਨਾ ਤੋਰੋ। ਔਰ ਜੋ ਕੌਮ ਦੇ ਵਿੱਚ ਰੋਸ ਪੈਦਾ ਹੋਇਆ, ਉਸ ਰੋ ਉਸ ਰੋਸ ਨੂੰ ਅੱਜ ਸ਼ਾਂਤ ਕਰਨ ਦਾ ਸਮਾਂ। ਇਸ ਲਈ ਦਸ ਮਈ ਤੱਕ ਦੁਬਾਰਾ ਤਿੰਨੇ ਸਿੰਘ ਸਾਹਿਬਾਨਾਂ ਨੂੰ ਬਹਾਲ ਕੀਤਾ ਜਾਏ, ਨਵੀਆਂ ਨਿਯੁਕਤੀਆਂ ਨੂੰ ਰੱਦ ਕੀਤਾ ਜਾਏ। ਦਸ ਮਈ ਤੱਕ ਜੇ ਫੈਸਲਾ ਨਹੀਂ ਕੀਤਾ ਜਾਂਦਾ ਤਾਂ ਅਸੀਂ ਇਸ ਤੋਂ ਅਗਲਾ ਜੋ ਪ੍ਰੋਗਰਾਮ ਉਲੀਕਿਆ ਉਹ ਗਿਆਰਾਂ ਜੂਨ ਤੋਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਜੁੜੀ ਹੋਈ ਹੈ। ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਆਪਸੀ ਵੱਡੀ ਸਾਂਝ ਹੈ। ਇਸ ਕਰਕੇ ਅਕਾਲੀ ਦਲ ਦੇ ਬਤੌਰ ਪ੍ਰਧਾਨ ਹੋਣ ਦੇ ਨਾਤੇ ਅਸੀਂ ਬਾਦਲ ਪਿੰਡ ਉਹਨਾਂ ਦੀ ਰਿਹਾਇਸ਼ ਤੇ ਸੰਤ ਸਮਾਜ ਪੰਜ ਪੰਜ ਸੌ ਸੰਗਤ ਦੇ ਜਥੇ ਲੈ ਕੇ ਅਸੀਂ ਦਸ ਜੂਨ ਨੂੰ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ। ਔਰ ਸਾਡਾ ਰੋਸ ਪ੍ਰਦਰਸ਼ਨ ਪੋਲੀਟੀਕਲ ਲੋਕਾਂ ਵਰਗਾ ਨਹੀਂ ਹੈ, ਸਿਆਸੀ ਧਿਰਾਂ ਵਰਗਾ ਨਹੀਂ ਹੈ। ਅਸੀਂ ਬੈਠ ਕੇ ਉੱਥੇ ਗੁਰਬਾਣੀ ਦਾ ਜਾਪ ਕਰਾਂਗੇ, ਕੀਰਤਨ ਕਰਾ ਕਰਾਂਗੇ ਔਰ ਇਸ ਦੇ ਨਾਲ ਹੀ ਅਪੀਲ ਕਰਦੇ ਨਾਮ ਜਪਾਂਗੇ ਔਰ ਕੇਸਰੀ ਝੰਡੀਆਂ, ਕੇਸਰੀ ਨਿਸ਼ਾਨਾਂ ਦੀ ਛਤਰ ਛਾਂ ਹੈ। ਇਹ ਸਾਰਾ ਸਾਡਾ ਰੋਸ ਪ੍ਰਦਰਸ਼ਨ ਹੋਏਗਾ। ਪਹਿਲਾ ਸਾਡਾ ਪ੍ਰਦਰਸ਼ਨ ਗਿਆਰਾਂ ਜੂਨ ਨੂੰ ਬਾਦਲ ਪਿੰਡ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਘਰ ਅੱਗੇ ਹੋਏਗਾ ਔਰ ਇਹ ਪ੍ਰੋਗਰਾਮ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੋਏਗਾ। ਲੰਗਰ ਵੀ, ਜਲ ਪਾਣੀ ਵੀ ਸੰਗਤਾਂ ਨਾਲ ਲੈ ਕੇ ਜਾਣਗੀਆਂ, ਸਾਰਾ ਇੰਤਜ਼ਾਮ ਕੀਤਾ ਹੋਏਗਾ। ਔਰ ਇਹ ਪ੍ਰੋਗਰਾਮ ਅਸੀਂ ਪੂਰੇ ਇੱਕ ਸਾਲ ਲਈ ਅੱਜ ਦੇ ਰਹੇ ਹਾਂ। ਇਹ ਪ੍ਰੋਗਰਾਮ ਅੱਜ ਅਸੀਂ ਇੱਕ ਸਾਲ ਲਈ ਪੂਰਾ ਨਿਯਤ ਕਰ ਲਿਆ, ਪ੍ਰੋਗਰਾਮ ਬਣਾਇਆ ਸਾਰੇ ਸੰਤ ਸਮਾਜ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ।
ਸੰਗਤ ਦੇ ਸਹਿਯੋਗ ਦੇ ਨਾਲ ਕਿ ਸਾਧ ਸੰਗਤ ਜੀ, ਅਸੀਂ ਮਹੀਨੇ ਦੇ ਪਹਿਲੇ ਐਤਵਾਰ, ਇਸ ਤੋਂ ਅੱਗੇ ਜੁਲਾਈ ਵਿੱਚ ਪਹਿਲਾ ਐਤਵਾਰ ਛੇ ਜੁਲਾਈ ਨੂੰ ਆ ਰਿਹਾ, ਹਰ ਮਹੀਨੇ ਦੇ ਪਹਿਲੇ ਐਤਵਾਰ ਇਹ ਰੋਸ ਪ੍ਰਦਰਸ਼ਨ ਉਹਨਾਂ ਦੇ ਘਰ ਦੇ ਅੱਗੇ ਹੋਏਗਾ ਔਰ ਉਹਦੇ ਵਿੱਚ ਗੁਰਬਾਣੀ ਦਾ ਜਾਪ ਹੋਏਗਾ। ਕੇਸਰੀ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਜਾਵਾਂਗੇ।